ਤਾਂ ਰਾਜਵੀਰ ਜਵੰਦੇ ਦੀ ਸਿਹਤ ਨੂੰ ਲੈ ਕੇ ਡਾਕਟਰਸ ਦੇ ਵੱਲੋਂ ਮੈਡੀਕਲ ਬੁਲੇਟਿਨ ਜਾਰੀ ਕਰ ਦਿੱਤਾ ਗਿਆ ਹੈਗਾ ਔਰ ਇਸ ਮੈਡੀਕਲ ਬੁਲੇਟਿਨ ਦੇ ਵਿੱਚ ਸਾਰੀ ਸਥਿਤੀ ਜਿਉਂ ਦੀ ਤਿਉਂ ਬਣੀ ਹੋਈ ਹੈ, ਇਹੋ ਗੱਲ ਲਿਖੀ ਹੋਈ ਹੈ। ਜਿਸ ਹਿਸਾਬ ਦਾ ਕੱਲ ਦਾ ਮੈਡੀਕਲ ਬੁਲੇਟਿਨ ਸੀ, ਜਿਹਦੇ ਵਿੱਚ ਤੁਹਾਨੂੰ ਦੱਸਿਆ ਸੀ ਕਿ ਨਿਊਰੋਲੋਜੀਕਲ ਜਿਹੜੀ ਸਟੇਟਸ ਹੈ, ਯਾਨੀ ਕਿ ਜਿਹੜਾ ਦਿਮਾਗ ਦਾ ਜਿਹੜਾ ਕੰਡੀਸ਼ਨ ਹੈ ਦਿਮਾਗ ਦੀ, ਉਹ ਬਿਲਕੁਲ ਵੀ ਜਿਉਂ ਦੀ ਤਿਉਂ ਪਈ ਹੈ, ਬਿਲਕੁਲ ਵੀ ਉਸ ਦੇ ਵਿੱਚ ਕੋਈ ਇੰਪਰੂਵਮੈਂਟ ਨਹੀਂ ਹੋਈ, 1% ਵੀ ਇੰਪਰੂਵਮੈਂਟ ਉਸ ਦੇ ਵਿੱਚ ਨਹੀਂ ਹੋਈ ਹੈ। ਪਰ ਇੱਕ ਹੋਰ ਗੱਲ ਚਿੰਤਾ ਵਾਲੀ ਲਿਖੀ ਹੈ ਡਾਕਟਰਸ ਨੇ ਜਾਂ ਦੱਸ ਕਿ ਅੱਜ ਵਾਲੇ ਮੈਡੀਕਲ ਬੁਲੇਟਿਨ ਦੇ ਵਿੱਚ, ਹੁਣੇ ਹੁਣੇ ਜਿਹੜਾ ਮੈਡੀਕਲ ਬੁਲੇਟਿਨ ਆਇਆ, ਉਸ ਦੇ ਵਿੱਚ ਇੱਕ ਗੱਲ ਚਿੰਤਾ ਵਾਲੀ ਲਿਖੀ ਹੈ। ਚਿੰਤਾ ਵਾਲੀ ਗੱਲ ਹੈ ਇਸ ਦੇ ਵਿੱਚ ਲਿਖੀ ਜਿਹੜੀ ਕਿ "He has been put on medication to maintain the cardiac rhythm", ਯਾਨੀ ਕਿ ਉਸ ਦੀ ਹਾਰਟ ਬੀਟ ਕਹਿ ਲਓ, ਉਸ ਦੀ ਪਲਸ ਰੇਟ ਕਹਿ ਲਓ, ਉਹ ਕਦੇ ਵੱਧ ਜਾਂਦੀ ਹੈ, ਕਦੇ ਘਟ ਜਾਂਦੀ ਹੈ, ਫਲਕਚੁਏਟ ਹੋ ਰਹੀ ਹੈਗੀ। ਤਾਂ ਇਸ ਨੂੰ ਰੋਕਣ ਦੇ ਲਈ ਜਿਹੜਾ ਹੈਗਾ, ਸਟੇਬਲ ਕਰਨ ਦੇ ਲਈ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ, ਯਾਨੀ ਕਿ ਕਾਰਡਿਕ ਰਿਦਮ ਨੂੰ ਮੇਨਟੇਨ ਕਰਨ ਦੇ ਲਈ, ਯਾਨੀ ਕਿ ਬੀਪੀ ਕਹਿ ਲਓ ਤੁਸੀਂ, ਪਲਸ ਰੇਟ ਕਹਿ ਲਓ, ਇਹ ਸਾਰੀਆਂ ਚੀਜ਼ਾਂ ਨੂੰ ਮੇਨਟੇਨ ਕਰਨ ਦੇ ਲਈ, ਸਟੇਬਲ ਕਰਨ ਦੇ ਲਈ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ। ਉਹ ਦਵਾਈਆਂ ਦੇ ਸਹਾਰੇ ਇਹ ਬੀਪੀ ਔਰ ਪਲਸ ਰੇਟ ਜਿਹੜਾ ਹੈਗਾ, ਹਾਰਟ ਦਾ ਜਿਹੜਾ ਰਿਦਮ ਹੈਗਾ, ਉਹ ਚੱਲ ਰਿਹਾ ਹੈਗਾ। ਯਾਨੀ ਕਿ ਦਵਾਈਆਂ ਦੇ ਸਹਾਰੇ ਜਿਹੜਾ ਹੈਗਾ ਉਹ ਹਾਰਟ ਬੀਟ ਕਹਿ ਲਈਏ, ਕਾਰਡੀਅਕ ਰਿਦਮ ਕਹਿ ਲਈਏ, ਉਸ ਨੂੰ ਠੀਕ ਕੀਤਾ ਗਿਆ ਹੈਗਾ ਔਰ ਦਵਾਈਆਂ ਤੋਂ ਬਿਨਾ ਉਹ ਫਲਕਚੁਏਟ ਕਰਦਾ ਹੈ, ਕਦੇ ਵੱਧ ਜਾਂਦਾ ਹੈ, ਕਦੇ ਘਟ ਜਾਂਦਾ ਹੈ। ਯਾਨੀ ਕਿ ਇਹ ਪੂਰੀ ਦੀ ਪੂਰੀ ਚਿੰਤਾ ਦਾ ਵਿਸ਼ਾ ਹੈ। ਬਹੁਤ ਨਾਜ਼ੁਕ ਸਿਚੁਏਸ਼ਨ ਹੈ ਦੋਸਤੋ ਰਾਜਵੀਰ ਜਵੰਦਾ ਦੀ। ਬੜੇ ਦੁਖੀ ਮਨ ਦੇ ਨਾਲ ਇਹ ਰਿਪੋਰਟ ਜਿਹੜੀ ਹੈ ਬਣਾਉਣੀ ਤੁਹਾਡੇ ਤੱਕ ਪੈ ਰਹੀ ਹੈ, ਕਿਉਂਕਿ ਲਗਾਤਾਰ ਲੋਕ ਸਾਨੂੰ ਵੀ ਪੁੱਛ ਰਹੇ ਨੇ ਕਿ ਕਿਸ ਤਰ੍ਹਾਂ ਸਿਚੁਏਸ਼ਨ ਹੈ ਰਾਜਵੀਰ ਜਵੰਦਾ ਦੀ। ਤਾਂ ਤੁਹਾਨੂੰ ਦੱਸ ਦਈਏ ਕਿ ਬਹੁਤ ਜ਼ਿਆਦਾ ਨਾਜ਼ੁਕ ਸਥਿਤੀ ਦੇ ਵਿੱਚ ਨੇ ਰਾਜਵੀਰ ਜਵੰਦਾ ਔਰ ਲਗਾਤਾਰ ਜਿਹੜਾ ਮੈਡੀਕਲ ਬੁਲੇਟਿਨ ਜਾਰੀ ਹੁੰਦਾ ਉਹ ਤੁਹਾਨੂੰ ਦੱਸਦੇ ਹਾਂ ਤੇ ਹੁਣ ਜਿਹੜਾ ਮੈਡੀਕਲ ਬੁਲੇਟਿਨ ਆਇਆ ਉਹ ਵੀ ਤੁਹਾਨੂੰ ਦੱਸਿਆ। ਤਾਂ ਇਸ ਦੇ ਵਿੱਚ ਜਿਹੜੀ ਗੱਲ ਨਵੀਂ ਐਡ ਕੀਤੀ ਸੀ ਉਹ ਵੀ ਤੁਹਾਨੂੰ ਦੱਸ ਦਿੱਤੀ ਹੈ। ਤਾਂ ਲਗਾਤਾਰ ਤੁਹਾਨੂੰ ਅਪਡੇਟ ਦਿੰਦੇ ਰਹਾਂਗੇ।
ਸਤਿ ਸ਼੍ਰੀ ਅਕਾਲ ਦੋਸਤੋ, Bebak Kalam ਦੇਖ ਰਹੇ ਹੋ ਤੁਸੀਂ। ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਅਤੇ ਜਿਹੜੇ ਦੋਸਤ ਨਵੇਂ ਆਏ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਵਾਲੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣ, ਤਾਂ ਜੋ ਆਪਣੇ ਚੈਨਲ ਦੇ ਉੱਤੇ ਹੋਣ ਵਾਲੇ ਹਰ ਇੱਕ ਵੱਡੇ ਛੋਟੇ ਅਪਡੇਟ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ।